ਦੇਖੋ ਇਹ ਸਾਰੇ ਸਟੂਡੈਂਟ ਹੋ ਆ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਜਿਹੜੇ ਗਵਰਨਮੈਂਟ ਕੋਲੋਂ ਸਟੱਡੀ ਕਰਦੇ ਸੀਗੇ ਔਰ ਇਹ ਜਿਹੜੇ ਸਟੂਡੈਂਟ ਸੀਗੇ ਇਹਨਾਂ ਨੇ 16 ਤੋਂ ਸਟਾਰਟ ਕੀਤੀ ਸਟੱਡੀ ਆਪਣੀ ਕਈ 16 18ਆਂ ਕਈ 17 19 ਬੈਚ ਦੇ ਹੈਗੇ ਆ ਕਈ 19 21 ਬੈਚ ਦੇ ਹੈਗੇ ਆ ਮਤਲਬ ਬਹੁਤ ਸਾਰੇ ਸਟੂਡੈਂਟ ਇਹੋ ਜਿਹੇ ਜਿਨ੍ਹਾਂ ਨੂੰ ਜਿਹੜੇ ਗਵਰਨਮੈਂਟ ਕੋਲੋਂ ਤੋਂ ਪਾਸਵਰਡ ਤਾਂ ਹੋ ਚੁੱਕੇ ਆ ਪਰ ਜਿਹੜੀਆਂ ਇਹਨਾਂ ਦੀਆਂ ਡਿਗਰੀਆਂ ਹੈਗੀਆਂ ਉਹ 6 6 7 7 ਸਾਲਾਂ ਤੋਂ 8 8 ਸਾਲਾਂ ਤੋਂ ਜਿਹੜੀਆਂ ਇਹਨਾਂ ਨੂੰ ਨਹੀਂ ਮਿਲੀਆਂ ਸੀਗੀਆਂ ਔਰ ਇਹਨਾਂ ਬੱਚਿਆਂ ਨੇ ਕਾਫੀ ਮਤਲਬ ਕੋਲ ਦੇ ਚੱਕਰ ਵੀ ਲਾਇਏ ਡਿਗਰੀ ਲੈਣ ਲਈ ਪਰ ਇਹਨਾਂ ਨੂੰ ਜਿਹੜੀਆਂ ਡਿਗਰੀਆਂ ਨਹੀਂ ਮਿਲੀਆਂ ਔਰ ਇਹਨਾਂ ਦੇ ਕੋਲੋਂ ਵਾਰ-ਵਾਰ ਜਿਹੜੀ ਫੀਸ ਦੀ ਮੰਗ ਕੀਤੀ ਗਈ ਜਦਕਿ ਪੋਸਟ ਮੈਟਰਿਕ ਸਕਾਲਰਸ਼ਿਪ ਸਕੀਮ ਦੇ ਅੰਦਰ ਇਹ ਰੂਲ ਆ ਕਿ ਕਿਸੇ ਵੀ ਬੱਚੇ ਦੇ ਕੋਲੋਂ ਜਿਹੜਾ ਇਹਦੇ ਲਈ ਵਿਜ਼ੂਅਲ ਹੈਗਾ ਉਹਦੇ ਕੋ ਕਿਸੇ ਵੀ ਬੱਚੇ ਦੇ ਕੋਲੋਂ ਜਿਹੜੀ ਫੀਸ ਆ ਉਹ ਨਹੀਂ ਲਈ ਜਾਣੀ ਸੀਗੀ ਪਰ ਇਹਨਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਕੇ ਕਟੋ-ਕਟ 100% ਵਿੱਚੋਂ 50% ਬੱਚਿਆਂ ਕੋਲੋਂ ਫੀਸ ਲਈ ਵੀ ਗਈ ਆ ਜਿਹੜੇ ਡੀਐਮਸੀ ਲੈ ਗਏ ਸੀ ਪਰ ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਸੀਗੇ ਜਿਹੜੇ ਫੀਸ ਨਹੀਂ ਦੇ ਸਕਦੇ ਸੀਗੇ ਜਦੋਂ ਇਹ ਮ ਅਸੀਂ ਬਹੁਜਨਕ ਕ੍ਰਾਂਤੀ ਮੰਚ ਵੱਲੋਂ 106 ਦਿਨ ਜਿਹੜਾ ਮਿਨੀ ਸੈਕਟ ਦੇ ਬਾਹਰ ਧਰਨਾ ਲਾਇਆ ਡੇ ਨਾਈਟ ਔਰ ਸਾਰੇ ਬੱਚਿਆਂ ਨੂੰ ਕਾਲਸ ਕਰਕੇ ਆਪਾਂ ਗਰੁੱਪ ਬਣਾਇਆ ਇਕੱਠੇ ਕੀਤਾ ਔਰ 106 ਦਿਨ ਅਸੀਂ ਐਜੀਟੇਸ਼ਨ ਜਿਹੜੀ ਆ ਉਹ ਚਲਾਈ ਆ 15 ਅਗਸਤ ਨੂੰ ਅਸੀਂ ਗੁਲਾਮੀ ਦਿਵਸ ਮਨਾਇਆ ਜਿਹਦੇ ਵਿੱਚ ਨਿਊਡ ਮਾਰਚ ਵੀ ਕੱਢਿਆ ਗਿਆ ਔਰ ਜਦੋਂ ਸਾਡੀ ਐਜੀਟੇਸ਼ਨ ਦੌਰਾਨ ਜਿਹੜੇ ਪ੍ਰਾਈਵੇਟ ਕਾਲਜ ਸੀਗੇ ਉਹਨਾਂ ਦੀ ਜਿਹੜੀਆਂ ਡਿਗਰੀਆਂ ਸੀਗੀਆਂ ਉਹ ਅਸੀਂ ਲੈ ਲਈਆਂ ਸੀਗੀਆਂ ਉਹਨਾਂ ਦੀ ਡਿਗਰੀ ਮਿਲ ਗਈਆਂ ਸੀਗੀਆਂ ਪਰ ਜਿਹੜੇ ਸਰਕਾਰੀ ਕਾਲਜ ਸੀਗੇ ਪੰਜਾਬ ਦੇ ਉਹਨਾਂ ਦਾ ਜਿਹੜਾ ਮੁੱਦਾ ਵੱਡਾ ਸੀਗਾ ਇਹਨਾਂ ਨੇ ਜਿਹੜੇ ਡੀਐਮਸੀ ਯੂਨੀਵਰਸਿਟੀ ਰੋਕੀ ਸੀ ਪੰਜਾਬ ਯੂਨੀਵਰਸਿਟੀ ਨੇ ਫਿਰ ਅਸੀਂ ਇਹਦੇ ਲਈ ਮਾਨਜੋਗ ਹਾਈ ਕੋਰਟ ਦੇ ਵਿੱਚ ਸਟੂਡੈਂਟਸ ਦਾ ਗਰੁੱਪ ਬਣਾ ਕੇ ਹਾਈ ਕੋਰਟ 'ਚ ਰਿੱਟ ਲਗਾਈ ਜਿਹੜੀ ਪ੍ਰਧਾਨਗੀ ਉੱਥੇ ਅ ਐਡਵੋਕੇਟ ਰਜੇਸ਼ ਕੁਮਾਰ ਜੀ ਨੇ ਕੀਤੀ ਪਰ ਅਸੀਂ ਜਿਹੜਾ ਹਾਈ ਕੋਰਟ 'ਚ ਕੇਸ ਲਗਾਇਆ ਸੀ ਉਹ ਜਿੱਤਿਆ ਔਰ ਹਾਈ ਕੋਰਟ ਦੇ ਕੇਸ ਜਿੱਤਣ ਦੇ ਬਾਅਦ ਜਿਹੜੀਆਂ ਡਿਗਰੀਆਂ ਇਹਨਾਂ ਦੀ ਸਾਰੀ ਰੀਲੀਜ਼ ਹੋਈਆਂ ਔਰ ਜਿਹਦੇ ਵਿੱਚ ਸਰਕਾਰੀ ਕੋਲ ਹਿਜਾਰਪੁਰ ਦੀਆਂ 4500 ਜਿਹੜੇ ਡੀਐਮਸੀ ਆ ਉਹ ਇੱਥੇ ਆ ਗਏ ਆ ਜਿਹਦੇ ਵਿੱਚ ਅੱਜ ਕਾਫੀ ਸਟੂਡੈਂਟ ਜਿਹੜੇ ਆ ਉਹ ਡੀਐਮਸੀ ਨਾ ਨੇ ਗਵਰਨਮੈਂਟ ਕਾਲਜ ਪਹੁੰਚੇ ਆ ਸਰ ਜਿਸ ਤਰ੍ਹਾਂ ਐਜੂਕੇਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਫਿਰ ਦੀ ਧਰਨੋ ਜਿਹੜਾ ਕੋਡ ਦਾ ਸਾਰਾ ਲੈਣਾ ਪਿਆ ਕੀ ਕਹਿਣਾ ਚਾਹੁੰਗਾ ਤੁਸੀਂ ਪੰਜਾਬ ਸਰਕਾਰ ਵਾਸਤੇ ਸਰਕਾਰ ਜਾਂ ਕੋਈ ਵੀ ਇੰਸਟਿਟਿਊਟ ਜਾਂ ਕਾਲਜਸ ਵਗੈਰਾ ਕਿਸੇ ਨੂੰ ਸਟੂਡੈਂਟ ਦੀ ਕੋਈ ਨਹੀਂ ਪਈ ਹੋਈ ਆ ਸਾਰੇ ਆਪਣੇ ਆਪਣੇ ਇੱਕ ਮਤਲਬ ਦੇ ਹੈਗੇ ਆ ਦੂਸਰੀ ਗੱਲ ਕੀ ਆ ਕਿ ਦੋ ਸਾਰੇ ਬਸੇ ਆ ਜਿਹੜੇ ਦੂਸਰੇ ਕਾਲਜਸ ਹੈਗੇ ਸਰਕਾਰਾਂ ਉਹ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੀਆਂ ਔਰ ਜਿਹੜੇ ਬੱਚੇ ਆ ਆਪਣੇ ਹੱਕਾਂ ਲਈ ਲੜਨਾ ਨਹੀਂ ਚਾਹੁੰਦੇ ਬੜੀ ਮੁਸ਼ਕਿਲ ਆ ਅਸੀਂ ਬੱਚਿਆਂ ਨੂੰ ਇਕੱਠੇ ਕੀਤਾ ਇਕੱਠੇ ਕਰਨ ਤੋਂ ਬਾਅਦ ਵਿੱਚ ਅਸੀਂ ਉਹਨਾਂ ਨੂੰ ਲੜਨ ਦੇ ਲਈ ਪ੍ਰੇਰਿਤ ਕੀਤਾ ਕਿਉਂਕਿ ਹੁਣ ਦੇਖੋ ਚਲੋ ਅਸੀਂ ਆ ਕਿਸਾ ਜਿੱਤ ਲਿਆ ਤਾਂ ਹੁਣੇ-ਹੁਣੇ ਮੈਨੂੰ ਪਿਛਲੇ ਸੈਚਰਡੇ ਮੈਨੂੰ ਕਾਲ ਆਈ ਦੋ ਕਾਲਜ ਸੀਗੇ ਚਲੋ ਮੈਂ ਨਾਮ ਤਾਂ ਨਹੀਂ ਲੈਣਾ ਨਰਸਿੰਗ ਕਾਲਜ ਸੀਗੇ ਕਿਉਂਕਿ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਬਹੁਤ ਵੱਡੀ ਆ ਪਰ ਹੱਲੇ ਚਲੋ ਇਹਨੂੰ ਪਬਲਿਸ਼ ਜਿਹੜੀ ਪਬਲਿਕਲੀ ਬਾਅਦ ਵਿੱਚ ਕਰਾਂਗੇ ਇਹਨੂੰ ਪਰ ਕਾਲਜਾਂ ਨੂੰ ਉਹਦੇ ਬਾਰੇ ਵਿੱਚ ਮੈਂ ਤੁਹਾਨੂੰ ਗੱਲ ਦੱਸਦਾ ਦੋ ਕਾਲਜਾਂ ਨੇ ਮੈਨੂੰ ਫੋਨ ਆਏ ਸਟੂਡੈਂਟਸ ਨੇ ਉਹ ਕਹਿੰਦੇ ਸਰ ਸਾਡੇ ਨਾਲ ਮਤਲਬ ਇਗਜ਼ਾਮ ਹੈ ਗਿਆ ਪੋਸਟ ਮੈਟ੍ਰਿਕ ਦੇ ਬੱਚਿਆਂ ਨੇ ਮੈਨੂੰ ਫੋਨ ਆਇਆ ਕਹਿੰਦੇ ਸਾਡੇ ਮੰਡੇ ਨੂੰ ਇਗਜ਼ਾਮ ਆ ਤੇ ਸੈਚਰਡੇ ਇੱਕ ਦਾ ਸਵੇਰੇ ਫੋਨ ਆਇਆ ਮੈਨੂੰ ਕਿ ਸਰ ਸਾਨੂੰ ਰੋਲ ਨੰਬਰ ਨਹੀਂ ਦਿੰਦੇ ਮੈਂ ਕਿਹਾ ਚਲੋ ਤੁਸੀਂ ਆਪਣੇ ਕਾਲਜ ਗੱਲ ਕਰਾਓ ਮੈਂ ਕਾਲਜ ਗੱਲ ਕੀਤੀ ਤੇ ਮੈਂ ਕਿਹਾ ਚਲੋ ਤੁਸੀਂ ਇਹਨਾਂ ਨੂੰ ਰੋਲ ਨੰਬਰ ਦੇਵੋ ਫਿਰ ਉਹਨਾਂ ਨੇ ਕਹਿੰਦੇ ਕਿ ਮੰਡੇ ਮਾਰਨਿੰਗ ਤੁਸੀਂ ਰੋਲ ਨੰਬਰ ਲੈ ਲਿਓ ਔਰ ਦੂਸਰੇ ਕੋਲੇ ਵਿੱਚ ਵੀ ਮੈਨੂੰ ਕਾਲ ਆਈ ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਸਾਨੂੰ ਮਤਲਬ 2 ਵਜੇ ਕਾਲ ਆਈ ਕਿ ਸਾਨੂੰ ਰੋਲ ਨੰਬਰ ਨਹੀਂ ਦਿੰਦੇ ਮੰਡੇ ਨੂੰ ਸਾਡਾ ਇਗਜ਼ਾਮ ਆ ਉੱਥੇ ਵੀ ਗੱਲ ਅ ਨਰਸਿੰਗ ਕਾਲਜ ਦੀ ਗੱਲ ਕਰ ਰਹੇ ਹਾਂ ਔਰ ਬਾਅਦ ਵਿੱਚ ਡਿਟੇਲ ਚ ਚਲੋ ਰੋਲ ਨੰਬਰ ਉਹਨਾਂ ਦੇ ਦਿੱਤੇ ਸਟੂਡੈਂਟ ਦੇ ਇਗਜ਼ਾਮ ਹੋ ਰਹੇ ਸੀਗੇ ਉਹਨਾਂ ਸਟੂਡੈਂਟਸ ਨੇ ਮੈਨੂੰ ਇੱਕ ਗੱਲ ਦੱਸੀ ਕਿ ਅਸੀਂ ਸਾਡੇ ਕੋਲ ਫੀਸ ਵੀ ਲੈ ਰਹੇ ਹਾਂ ਔਰ ਕਿੱਡੀ ਵੱਡੀ ਗੱਲ ਉਹ ਕਹਿੰਦੇ ਕਿ ਸਾਡੇ ਕੋਲੋਂ ਇਹਨਾਂ ਨੇ ਨਕਲ ਮਰਾਉਣ ਦੇ ਲਈ ਨਕਲ ਮਰਾਉਣ ਦੇ ਲਈ ਸਾਡੇ ਕੋਲ 4-4000 ਰੁਪਏ ਪਰ ਸਟੂਡੈਂਟ ਲਿਆ ਐਸਸੀ ਔਰ ਜਰਨਲ ਸਾਰਾ ਕੋਲ ਪੂਰੀ ਕਲਾਸ ਦੇ ਕੋਲ ਕਿ ਉਹ ਕਹਿੰਦੇ ਕਿ ਤੁਸੀਂ ਤੁਹਾਨੂੰ ਨਕਲ ਮਰਾਵਾਗੇ ਨਹੀਂ ਤਾਂ ਤੁਸੀਂ ਫੇਲ ਹੋ ਜਾਣਾ 4-4000 ਰੁਪਏ ਪਰ ਸਟੂਡੈਂਟ ਕੋਲੋਂ ਲਿਆ ਇੱਕ ਜਦੋਂ ਸੈਮੈਸਟਰ ਵਾਈਜ਼ ਔਰ ਜਿਹੜੇ ਪਿਛਲੇ ਸੈਮੈਸਟਰ ਦੇ ਸੀਗੇ ਉਹਨਾਂ ਦੇ ਕੋਲ ਲਿਆ 8-8000 ਰੁਪਇਆ ਪਰ ਸਟੂਡੈਂਟ ਉਹ ਟੋਟਲ ਇੱਕ ਬੈਚ ਇੱਕ ਕੋਲੇ ਨਰਸਿੰਗ ਕੋਲੇ ਦਾ ਪੈਸਾ ਬਣਿਆ 12 12.5 ਲੱਖ ਰੁਪਇਆ ਨਕਲ ਮਰਾਉਣ ਦਾ ਲਿਆ ਔਰ ਉਹਨਾਂ ਸਟੂਡੈਂਟਸ ਨੇ ਕਿਹਾ ਦੇਖੋ ਕਿੰਨੀ ਵੱਡੀ ਗੱਲ ਆ ਕਿ ਤੁਸੀਂ ਕਿਸੇ ਸਟੂਡੈਂਟ ਨੂੰ ਕਹ ਰਹੇ ਤੁਹਾਨੂੰ ਨਕਲ ਮਰਾਵਾਂਗੇ ਔਰ ਤੁਸੀਂ ਪਾਸ ਹੋ ਜਾਓਗੇ ਔਰ ਸਟੂਡੈਂਟ ਬੇਫਿਕਰੇ ਹੋਗੇ ਉਹਨਾਂ ਨੇ ਪੈਸੇ ਦਿੱਤੇ ਔਰ ਜਦੋਂ ਪੇਪਰ ਪਣ ਪਹੁੰਚੇ ਤਾਂ ਉਹਨਾਂ ਨੂੰ ਹਿਲਣ ਵੀ ਨਹੀਂ ਦਿੱਤਾ ਗਿਆ ਇੱਕ ਦਰੇ ਨੇ ਇੱਕ ਵਾਰੀ ਸਰਕਾਰ ਕਰੀਏ ਕਰਪਸ਼ਨ ਖਤਮ ਕਰਾਂਗੇ ਜਿਕਰ ਇਹ ਕਾਲਜਾਂ ਦੇ ਉੱਤੇ ਹੀ ਕਰਪਸ਼ਨ ਦੇ ਐਜੂਕੇਸ਼ਨ ਲੱਗਦਾ ਨਹੀਂ ਕਿ ਆਪ ਪ੍ਰੋਫੈਸਰ ਲੈ ਕੇ ਅੱਗੇ ਵੀ ਕਰੈਕਟ ਨਹੀਂ ਕਰਨਗੇ ਦੇਖੋ ਜਿਹੜੇ ਕਾਲਜ ਹੋ ਬੇਫਿਕਰੇ ਆ ਕਾਲਜ ਨੂੰ ਪਤਾ ਕਿ ਸਰਕਾਰ ਨੇ ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ ਕਾਲਜਾਂ ਨੂੰ ਪਤਾ ਸਰਕਾਰ ਨੇ ਉਹਨਾਂ ਖਿਲਾਫ ਐਕਸ਼ਨ ਲੈਣਾ ਨਹੀਂ ਜਿਹੜੇ ਸਟੂਡੈਂਟਾਂ ਬੋਲ ਨਹੀਂ ਸਕਦੇ ਉਹ ਜਿਹੜੇ ਸਟੂਡੈਂਟ ਸਮਾਂ ਉਹਨਾਂ ਕਿ ਤੁਸੀਂ ਬੋਲੋਗੇ ਅੱਗੇ ਸੌਰ ਜੇ ਅਸੀਂ ਇਕੱਲੇ ਬੋਲਾਂਗੇ ਸਾਡੇ ਐਕਸ਼ਨ ਆਣਾਂ ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਤੁਸੀਂ ਬਾਕੀ ਸਟੂਡੈਂਟਾਂ ਨਾਲ ਗੱਲ ਕਰੋ ਬਾਕੀ ਤੁਹਾਡੇ ਪਿੱਛੇ ਅਸੀਂ ਖੜੇ ਆ ਹੁਣ ਗੱਲ ਕੀ ਜਿਹੜੀ ਜਿਹੜੀ ਕਾਲਜਸ ਹੈਗੇ ਆ ਤੁਹਾਨੂੰ ਪਤਾ ਜਿਨ੍ਹਾਂ ਦੇ ਕਾਲਜਸ ਹੈਗੇ ਇੰਸਟੀਟਿਊਟ ਹੈਗੇ ਉਹ ਬਹੁ ਇਸ ਕਰਕੇ ਸਰਕਾਰੋਂ ਲੇ ਗੇਸ ਨਹੀਂ ਜਾਂਦੀ ਉਹਨਾਂ ਦੇ ਕੋਈ ਐਕਸ਼ਨ ਨਹੀਂ ਹੁੰਦਾ ਇਸ ਕਰਕੇ ਜਿਹੜੀ ਸਾਰੀ ਕਰਪਸ਼ਨ ਆ ਉਹ ਇਸੇ ਕਰਕੇ ਜਿਹੜੀ ਕਰਪਸ਼ਨ ਫੈਲਦੀ ਹੈ ਗੱਲ ਫਿਰ ਉੱਥੇ ਆ ਗਈ ਜਿਹੜੇ ਕਾਲਜਸ ਦੇ ਜਿਹੜੇ ਕਾਲਜਾਂ ਵਾਲੇ ਆ ਹਨਾ ਉਹ ਸਟੂਡੈਂਟ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਜਾਂ ਉਹਨਾਂ ਉਹਨਾਂ ਨੂੰ ਸਿਰਫ ਲੁੱਟਣਾ ਚਾਹੁੰਦੇ ਆ ਜਿਹੜੇ ਸਟੂਡੈਂਟ ਆ ਵਿਚਾਰੇ ਡਰਦੇ ਬੋਲਦੇ ਨਹੀਂਗੇ ਹਨਾ ਇਦਾਂ ਦਾ ਪੂਰਾ ਸਿਸਟਮ ਬਣਿਆ ਹੋਇਆ ਐਜੂਕੇਸ਼ਨ ਦੇ ਨਾਲ ਪਰ ਫਿਰ ਵੀ ਅੱਜ ਚਲੋ ਮਾਨਯੋਗ ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੇ ਜਿਹੜੀ ਗੱਲ ਆ ਸੁਣੀ ਆ ਔਰ ਇਹਨਾਂ ਦੀ ਮਜ਼ਦੂਰੀ ਨੂੰ ਸਮਝਦੇ ਹੋਏ ਇਹਨਾਂ ਦੇ ਡੀ ਐਮ ਸੀ ਆ ਉਹ ਇਹਨਾਂ ਨੂੰ ਜਿਹੜੇ ਆ ਲਾਗੂ ਕਰਵਾਏ ਹਾਂਜੀ ਸਰ ਸਾਡੇ ਕਾਫੀ ਲੰਬੇ ਸਮੇਂ ਤੋਂ ਸਰਟੀਫੀਕੇਟ ਰੋਕੇ ਹੋਏ ਸੀ ਕੀ ਕਹਿਣਾ ਚਾਹੋਗੇ ਤੁਸੀਂ ਕਿਦਾਂ ਮਹਿਸੂਸ ਹੋ ਰਿਹਾ ਮੈਨੂੰ ਬਹੁਤ ਖੁਸ਼ੀ ਹੋਇਆ ਕਿ ਅੱਜ ਮੇਰੇ ਜੋ ਡੀ ਐਮ ਸੀ ਜੋ 6 ਸਾਲ ਤੋਂ ਪਹਿਲਾਂ ਇੱਥੇ ਗਵਰਨਮੈਂਟ ਕੋਰਟ ਤੇ ਫਸੇ ਹੋਏ ਸੀ ਉਹ ਅੱਜ ਮਿਲ ਗਏ ਉਹ ਸਭ ਹੋਇਆ ਹੈ ਨਾ ਨੀਕਮਰ ਸਾਹਿਬ ਤੇ ਐਡਵੋਕੇਟ ਰਜੇਸ਼ ਕੁਮਾਰ ਸਰ ਦੀ ਮਦਦ ਸਰ ਪਹਿਲਾਂ ਤੇ ਜਦੋਂ ਅਸੀਂ ਸਟੱਡੀ ਕੰਪਲੀਟ ਕੀਤੀ ਸਟੱਡੀ ਦੇ ਬਾਅਦ ਸਾਨੂੰ ਅੱਗੇ ਕੋਈ ਫਿਊਚਰ ਨਹੀਂ ਸੀ ਦਿਖ ਰਿਹਾ ਕਿਉਂਕਿ ਸਾਡੇ ਜੋ ਵੀ ਡੀਐਮਸੀ ਸੀ ਡਿਗਰੀ ਸੀ ਉਹ ਇੱਥੇ ਰੁਕੇ ਸੀ ਯੂਨੀਵਰਸਿਟੀ ਦੇ ਚ ਉਸ ਤੋਂ ਆ ਤਾਂ ਜਦੋਂ ਅਸੀਂ ਆਪਣਾ ਕੋਈ ਜੋਬ ਲਈ ਜਾਂ ਕੋਈ ਹਾਇਰ ਸਟੱਡੀ ਲਈ ਅਪਲਾਈ ਕਰਨਾ ਸੀ ਤੇ ਸਾਨੂੰ ਉਹ ਡੀਐਮਸੀ ਤੇ ਡਿਗਰੀ ਬਾਰੇ ਕਰਕੇ ਉਹ ਨਹੀਂ ਮਿਲ ਰਹੇ ਸੀ ਜਿਸ ਤੋਂ ਬਾਅਦ ਅਸੀਂ ਨਿਲਕੁਮਾਰ ਸਰ ਜੀ ਨਾਲ ਰਾਬਤਾ ਕੀਤੀ ਉਸ ਤੋਂ ਬਾਅਦ 106 ਦਿਨ ਸੈਕਟਰੀਰ ਦੇ ਬਾਧ ਤਰਨ ਲਗਾਇਆ ਗਿਆ ਤੇ ਜਿਸ ਤੋਂ ਬਾਅਦ ਪੁਸਤਕ ਕਾਲਜਾਂ ਦੇ ਡੀਐਮਸੀ ਮਿਲ ਗਏ ਬਾਅਦ ਵਿੱਚ ਸਾਡੇ ਜੋ ਗਵਰਨਮੈਂਟ ਕੋਰਸ ਸੀ ਉਹਨਾਂ ਦੇ ਵੀ ਜੋ ਫਸੇ ਹੋਏ ਸੀ ਡੀਐਮਸੀ ਉਹ ਨਹੀਂ ਦਿੱਤੇ ਗਏ ਬਾਅਦ ਵਿੱਚ ਰਜੇਸ਼ ਕੁਮਾਰ ਸਰ ਤੇ ਮਿਲ ਸਰ ਜੀ ਨੇ ਹਾਈ ਕੋਰਟ ਦੇ ਵਿੱਚ ਰਿਟ ਲਗਾਉਣ ਤੋਂ ਬਾਅਦ ਜੋ ਸਾਡੇ ਅੱਜ ਡੀਐਮਸੀ ਮਿਲ ਗਏ ਇਹਦਾ ਮਹਿਸੂਸ ਸਰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਮੈਂ ਦਿਲੋਂ ਥੈਂਕਸ ਕਰਦਾ ਐਡਵੋਕੇਟ ਰਜੇਸ਼ ਕੁਮਾਰ ਤੇ ਅਨਿਲ ਬਕਰ ਸਰ ਦਾ ਥੈਂਕ ਯੂ ਮੈਨੂੰ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਸਰਟੀਫਿਕੇਟ ਰੁਕੇ ਸੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ ਹਾਂਜੀ ਇਸ ਵਿੱਚ ਦੇਖੋ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਮੈਂ ਹੀ ਨਹੀਂ ਬਹੁਤ ਸਾਰੇ ਸਟੂਡੈਂਟਸ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਨਾ ਮੇਰੇ ਪਿੱਛੇ ਨੇ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ ਕੋਈ 2018 ਤੋਂ ਪਾਸ ਆਊਟ ਹੋਏ ਕੋਈ 2019 ਦੇ ਵਿੱਚ ਕੋਈ 20 ਦੇ ਵਿੱਚ ਤਾਂ ਸਾਰੇ ਕੀ ਇਹ ਆਪਣੇ ਡੀਐਮਸੀ ਹੋਰ ਡਾਕੂਮੈਂਟਸ ਦੇ ਰਿਕਾਰਡਿੰਗ ਹੀ ਪਰੇਸ਼ਾਨ ਸੀ ਇਹ ਸਫਰ ਕਰ ਰਹੇ ਸੀ ਕਿਸੇ ਕੋਲ ਨੂੰ ਜੌਬ ਨਹੀਂ ਮਿਲ ਰਹੀ ਸੀ ਤਾਂ ਅੱਜ ਜੋ ਸਾਨੂੰ ਡਾਕੂਮੈਂਟਸ ਮਿਲੇ ਸਾਡੀਆਂ ਡਿਗਰੀਜ਼ ਮਿਲੀਆਂ ਆਆਂ ਉਹਦੇ ਲਈ ਅਸੀਂ ਸਾਰੇ ਬਹੁਤ ਹੀ ਧੰਨਵਾਦ ਕਰਦੇ ਹਾਂ ਅਨਿਲ 바ਗਾ ਸਰ ਦਾ ਔਰ ਰਜੇਸ਼ ਕੁਮਾਰ ਸਰ ਜੀ ਦਾ ਜਿਨ੍ਹਾਂ ਨੇ ਕਿ ਅਨਿਲ 바ਗਾ ਸਰ ਨੇ ਕਿ 100 6 ਦਿਨ ਜਿਹੜਾ ਆ ਕਿ ਸਟ੍ਰਾਈਕ ਲਗਾਈ ਹੈ ਨਾ ਤਰਨਾ ਲਗਾ ਕੇ ਰੱਖਿਆ ਸਾਡੇ ਡਾਕੂਮੈਂਟਸ ਦੇ ਖਾਤੇ ਔਰ ਉਸ ਤੋਂ ਅੱਗੇ ਜੋ ਪ੍ਰੋਸੈਸ ਚੱਲਿਆ ਹੈ ਉਹਨੂੰ ਸੰਭਾਲ ਲਿਆ ਹੈ ਰਜੇਸ਼ ਕੁਮਾਰ ਸਾਹਿਬ ਜੀ ਨੇ ਜੋ ਕਿ ਸਾਡੇ ਐਡਵੋਕੇਟ ਸੀਗੇ ਠੀਕ ਹੈ ਜੀ ਤੇ ਅੱਜ ਸਾਨੂੰ ਉਸ ਚੀਜ਼ ਵਾਸਤੇ ਕੱਲ ਕੀ ਜੋ ਮਿਹਨਤ ਕੀਤੀ ਇਹਨਾਂ ਨੇ ਸਾਡੀ ਬਿੰਦ ਬਹੁਤ ਘੱਟ ਸੀ ਲੇਕਿਨ ਇਹਨਾਂ ਦੀ ਮਿਹਨਤ ਸਾਡੇ ਪਿੱਛੇ ਬਹੁਤ ਜ਼ਿਆਦਾ ਸੀਗੀ ਠੀਕ ਹੈ ਉਸ ਚੀਜ਼ ਦਾ ਫਲ ਮਿਲਿਆ ਹੈਗਾ ਆ ਅਸੀਂ ਬਹੁਤ ਖੁਸ਼ ਹਾਂ ਕਿ ਸਾਡੀਆਂ ਡਿਗਰੀਜ਼ ਸਾਡੇ ਡਾਕੂਮੈਂਟਸ ਸਾਨੂੰ ਜਿਹੜੇ ਮਿਲ ਚੁੱਕੇ ਆ ਉਹ ਦੇਖੋ ਹਰ ਇੱਕ ਸਟੂਡੈਂਟ ਆ ਘਰੋਂ ਬਾਹਰ ਨਿਕਲਦਾ ਤਾਂ ਆਪਣੀ ਲਾਈਫ ਤੇ ਵਧੀਆ ਕੁਝ ਕਰਨ ਦੇ ਲਈ ਫਿਊਚਰ ਬਣਾਉਣ ਦੇ ਲਈ ਲੇਕਿਨ ਕਾਲਜੇਸ ਦੇ ਵਿੱਚ ਆ ਕੇ ਜੇ ਉਹਨਾਂ ਨੂੰ ਇਸ ਤਰ੍ਹਾਂ ਦਾ ਸਫਰ ਕਰਨਾ ਪੈਂਦਾ ਤਾਂ ਬਹੁਤ ਮੁਸ਼ਕਿਲ ਆਂਦੀ ਆ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਗਰਲਸ ਨੇ ਕਿੱਥੋਂ ਕਿੱਥੋਂ ਦੂਰੇ ਦੂਰੇ ਆਈਆਂ ਹੋਣਗੀਆਂ ਤਾਂ ਜ਼ਰੂਰੀ ਨਹੀਂ ਹੈ ਕਿ ਅੱਜ ਹੀ ਆਈਆਂ ਨੇ ਪੱਲਾ ਵੀ ਕਿੰਨੀ ਵਾਰ ਆਈਆਂ ਹੋਣਗੀਆਂ ਠੀਕ ਹੈ ਪੇਰੈਂਟਸ ਕਈ ਵਾਰ ਅਲੋਅ ਕਰਦੇ ਨੇ ਆਣਾ ਜਾਣਾ ਨਹੀਂ ਠੀਕ ਹੈ ਬਸ ਕੀ ਹੁੰਦਾ ਹੈ ਕਿ ਹਾਂ ਸਾਨੂੰ ਕਿਤਨਾ ਕਿਤੇ ਪੇਰੈਂਟਸ ਨੂੰ ਫਿਕਰ ਹੁੰਦੀ ਆ ਵੀ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਪੜਾਇਆ ਹੈਗਾ ਆ ਉਹਨਾਂ ਦੀ ਮਿਹਨਤ ਕਿਉਂ ਨਹੀਂ ਫਲ ਮਿਲ ਰਿਆ ਉਹਨਾਂ ਨੂੰ ਕੋਈ 2 ਸਾਲ ਮਿਹਨਤ ਕੀਤੀ ਕਿਸੇ ਨੇ 5 ਸਾਲ ਮਿਹਨਤ ਕੀਤੀ ਹੈ ਨਾ ਕੋਈ ਪੋਸਟ ਗ੍ਰੈਜੂਏਸ਼ਨ ਕਰਕੇ ਹਟਿਆ ਕੋਈ ਗ੍ਰੈਜੂਏਸ਼ਨ ਕਰਕੇ ਹਟਿਆ ਬਟ ਉਹਨਾਂ ਦੀ ਮਿਹਨਤ ਤਦ ਤੱਕ ਸਫਲ ਨਹੀਂ ਸੀਗੀ ਜਦ ਤੱਕ ਉਹਨਾਂ ਦੀ ਡਿਗਰੀ ਡਾਕੂਮੈਂਟਸ ਉਹਨਾਂ ਦੇ ਕੋਲ ਨਹੀਂ ਸੀਗੇ ਬਾਕੀ ਜਿਸ ਤਰ੍ਹਾਂ ਮੈਨਾ ਸਟੂਡੈਂਟ ਹੀ ਰਿਹਾ ਤਰ੍ਹਾਂ ਦੇ ਵਿੱਚ ਬੈਠ ਕੇ ਨਾਰਾਜ਼ ਹੋ ਕੇ ਬੈਠ ਗਿਆ ਜੇ ਕਿ ਤੁਸੀਂ ਕੋਰਟ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਤੀਜਾ ਚੰਗਲਾ ਮੇਰੇ ਤੋਂ ਸਟੂਡੈਂਟਸ ਨੂੰ ਇਹ ਹੀ ਕਹਿਣਾ ਚਾਹੂੰਗੀ ਅਗਰ ਤੁਹਾਨੂੰ ਕੋਈ ਵੀ ਛੋਟੀ ਜਿਹੀ ਆਸ਼ਾ ਦੀ ਕਿਰਨ ਦਿਖਦੀ ਹੈ ਕੋਈ ਕੋਈ ਇਸ ਤਰ੍ਹਾਂ ਦਾ ਲੀਡਰ ਤੁਹਾਨੂੰ ਸਪੋਰਟ ਕਰ ਰਿਹਾ ਤਾਂ ਤੁਸੀਂ ਆਪਣੇ ਹੱਕ ਦੇ ਲਈ ਬੋਲੋ ਇਹ ਨਾ ਦੇਖੋ ਕਿ ਹਾਂ ਮੇਰੇ ਕਾਲਜ ਵਾਲੇ ਕੀ ਕਹਿਣਗੇ ਜਾਂ ਮੇਰੇ ਕੋਈ ਅਫੀਸਰ ਕੀ ਕਹਿ ਕਹੇਗਾ ਜਾਂ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਹਰੇ ਇੱਕ ਸੁਸਾਇਟੀ ਦੇ ਵਿੱਚ ਕਹਿੰਦੇ ਆ ਚੰਗੇ ਲੋਕ ਵੀ ਹੁੰਦੇ ਨੇ ਤੇ ਬੁਰੇ ਲੋਕ ਵੀ ਹੁੰਦੇ ਤਾਂ ਆਪਾਂ ਨੂੰ ਚੰਗੇ ਲੋਕਾਂ ਨੂੰ ਲੱਭਣਾ ਪੈਂਦਾ ਹੈ ਜਿਹੜੇ ਕਿ ਸਾਡਾ ਵਧੀਆ ਸਾਥ ਦੇ ਹੁਜ ਨੇ ਕਿਸੇ ਸਾਨੂੰ ਸਾਡਾ ਸਾਥ ਦਿੱਤਾ ਹੈ ਤਾਂ ਅੱਜ ਅਸੀਂ ਉਸ ਲੜਾਈ ਨੂੰ ਜਿੱਤ ਚੁੱਕੇ ਆ ਜੋ ਕਿ ਅਸੀਂ ਪਿਛਲੇ ਕਾਫੀ ਟਾਈਮ ਤੋਂ ਲੜ ਰਹੇ ਸੀਗੇ ਜਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ ਸ਼ੇਅਰ ਜ਼ਰੂਰ